ਦੁਨੀਆ ਭਰ ਦੀ ਸਮੂਹ ਸਿੱਖ ਸੰਗਤ ਵੱਲੋਂ ਖਾਲਸਾ ਪੰਥ ਸਾਜਨਾ ਦਿਵਸ ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਇਸੇ ਦੇ ਚੱਲਦੇ ਗੁਰਦੁਆਰਾ ਸੱਚਾ ਮਾਰਗ ਔਬਨ ਦੇ ਵਿੱਚ ਵਿਸਾਖੀ ਨੂੰ ਸਮਰਪਿਤ ਇੱਕ ਧਾਰਮਿਕ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਹਿੱਸਾ ਲਿਆ। ਇਸ ਮੌਕੇ ਭਾਈ ਰਣਜੀਤ ਸਿੰਘ, ਹੈੱਡ ਗ੍ਰੰਥੀ ਗੁਰਦੁਆਰਾ ਬੰਗਲਾ ਸਾਹਿਬ ਤੇ ਇੰਡੀਅਨ ਕੌਂਸਲ ਜਨਰਲ ਪ੍ਰਕਾਸ਼ ਗੁਪਤਾ ਤੇ ਮਿਸਟਰ ਜਗਮੋਹਨ washington dc ਨੇ ਸ਼ਿਰਕਤ ਕੀਤੀ।
ਅਸੀਂ ਇੱਥੇ ਵਿਸਾਖੀ ਮਨਾਈ ਆ। ਰਣਜੀਤ ਸਿੰਘ ਸਾਡੇ ਬੰਗਲਾ ਸਾਹਿਬ ਦੇ, ਉਹ ਇੱਥੇ ਆਏ ਨੇ ਤੇ ਸਾਡੇ ਇੰਡੀਅਨ ਕੌਂਸਲ ਵਾਲੇ ਗੁਪਤਾ ਸਾਹਿਬ ਜਿਹੜੇ ਨੇ, ਉਹ ਵੀ, ਉਹਨਾਂ ਨੂੰ ਵੀ ਅਸੀਂ ਇਨਵਾਈਟ ਕੀਤਾ ਸੀਗਾ ਤੇ ਬਾਕੀ ਅਸੀਂ ਓਲੰਪੀਆ ਵਿੱਚ ਵੀ ਅਸੀਂ ਇਹ ਵਿਸਾਖੀ ਦਾ ਮੇਲਾ ਮਨਾਇਆ ਗਿਆ ਵਾ। ਫਿਊਚਰ ਵਿੱਚ ਵੀ ਇਸੇ ਤਰ੍ਹਾਂ ਮਨਾਉਂਦੇ ਰਵਾਂਗੇ।
देता हूँ। ये मेरी पहली विजिट थी इस गुरुद्वारे में, आके बहुत अच्छा लगा, आशीर्वाद मिला, अरदास में हिस्सा लेने का मौका मिला, तो ये मेरा सौभाग्य है और मैं आशा करता हूँ कि भारतीय काउंसलेट और ऑबर्न गुरुद्वारे और ग्रेटर ग्रेटर सियाटल एरिया के सभी Sikh कम्युनिटी मेंबर्स के साथ हम लोग मिल के काम करेंगे। हमने पिछले हफ्ते एक बैसाखी का फंक्शन ओलंपिया में मनाया था और ये उसकी एक आगे की शुरुआत है और हम एक छब्बीस को भी एक समारोह करेंगे काउंसलेट में, जिसमें हम अपने सभी Sikh समुदाय के भाई और बंधुओं को बुलाना चाहेंगे। बहुत बहुत धन्यवाद। बैसाखी की बधाई।
ਭਾਈ ਰਣਜੀਤ ਸਿੰਘ ਨੇ ਕਥਾ ਕਰਕੇ ਸੰਗਤ ਨੂੰ ਗੁਰੂ ਲੜ ਲਾਇਆ ਅਤੇ ਇਸ ਮੌਕੇ ਗੁਰੂ ਕਾ ਲੰਗਰ ਵੀ ਅਤੂਟ ਵਰਤਾਇਆ ਗਿਆ।
ਆਪਣਾ ਸੀਸ ਭੇਟਾ ਕਰੇ। ਭਾਈ ਦਇਆ ਰਾਮ ਉੱਠੇ ਨੇ, ਉਹਨਾਂ ਨੇ ਆਪਣਾ ਸੀਸ ਭੇਟਾ ਕੀਤਾ। ਗੁਰੂ ਜੀ ਉਸ ਨੂੰ ਤੰਬੂ 'ਚ ਲੈ ਗਏ, ਵਾਪਸ ਆਏ। ਉਹ ਜਿਹੜੀ ਸ਼ਮਸ਼ੀਰ ਪਹਿਲਾਂ ਚਮਕਦੀ ਸੀ, ਹੁਣ ਉਹ ਸੱਜਰੇ ਖੂਨ ਨਾਲ ਭਿੱਜੀ ਹੋਈ ਹੈ। ਮਹਾਰਾਜ ਨੇ ਉਸੇ ਆਵਾਜ਼ ਵਿੱਚ ਫਿਰ ਕਿਹਾ, ਕੋਈ ਹੈ ਸਿੱਖ ਗੁਰੂ ਨੂੰ ਪਿਆਰ ਕਰਨ ਵਾਲਾ? ਅੱਜ ਤੁਹਾਡੇ ਗੁਰੂ ਨੂੰ ਇੱਕ ਸਿਰ ਦੀ ਹੋਰ ਲੋੜ ਹੈ।
ਗੁਰਦੁਆਰਾ ਕਮੇਟੀ ਵੱਲੋਂ ਆਈਆਂ ਹੋਈਆਂ ਸੰਗਤਾਂ ਨੂੰ ਜੀ ਆਇਆਂ ਆਖਿਆ ਗਿਆ ਤੇ ਭਾਈ ਰਣਜੀਤ ਸਿੰਘ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ ਗਿਆ। ਜ਼ਿਕਰਯੋਗ ਹੈ ਕਿ ਜਿਸ ਤਰੀਕੇ ਪੰਜਾਬ ਦੀ ਧਰਤੀ ਤੇ ਵਿਸਾਖੀ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ, ਉਸੇ ਤਰੀਕੇ ਹੁਣ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਇਸ ਤਿਉਹਾਰ ਦੀ ਧੂਮ ਦੇਖਣ ਨੂੰ ਮਿਲਦੀ ਹੈ। ਅਮਰੀਕਾ ਦੀ ਧਰਤੀ ਤੇ ਵਸਦੇ ਪੰਜਾਬੀ ਵੀ ਹੁਣ ਵਿਸਾਖੀ ਦੇ ਤਿਉਹਾਰ ਨੂੰ ਉਤਸ਼ਾਹ ਦੇ ਨਾਲ ਮਨਾਉਂਦੇ ਨੇ। ਇਸੇ ਦੇ ਤਹਿਤ ਹੁਣ ਔਬਨ ਦੇ ਵਿੱਚ ਇਸ ਸਾਲ ਬੜੀ ਧੂਮ-ਧਾਮ ਦੇ ਨਾਲ, ਸ਼ਰਧਾ ਦੇ ਨਾਲ ਵਿਸਾਖੀ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ ਹੈ। Live Punjabi TV ਦੇ ਲਈ ਗੁਰਪ੍ਰੀਤ ਸਿੰਘ ਤੰਜੂ ਦੀ ਰਿਪੋਰਟ।